ਬਰਨਾਲੀ ਦੀ ਰਹਿ ਗਈ ਆ ਉਹਦੇ ਵਿੱਚ ਵੀ ਅਜੇ 5-6 ਰਾਊਂਡ ਬਾਕੀ ਪਏ ਨੇ ਤੇ ਮੈਨੂੰ ਲੱਗਦਾ ਵੀ ਬਰਨਾਲਾ ਸ਼ੀਟ ਵੀ ਆ ਜਿਹੜੀ ਸਾਡੀ ਉਹ ਆਉਣੀ ਤੈ ਆ ਡਵੈਲਪਮੈਂਟ ਜਿੱਤੀ ਆ ਜਿੱਤੀ ਆ ਔਰ ਦੂਸਰੀ ਗੱਲ ਇਹ ਆ ਭਾਈ ਡਵੈਲਪਮੈਂਟ ਦੇ ਨਾਲ-ਨਾਲ ਡਵੈਲਪਮੈਂਟ ਦੇ ਨਾਲ-ਨਾਲ ਜਿਹੜਾ ਲੋਕਾਂ ਨੂੰ ਦਾ ਜੀਵਨ ਪੱਧਰ ਉੱਚਾ ਚੁੱਕਣ ਦੀ ਗੱਲ ਕੀਤੀ ਆ এডਿਕੇਸ਼ਨ ਦੇ ਵਿੱਚ ਗੱਲ ਕੀਤੀ ਆ ਹੈਲਥ ਦੇ ਦੀ ਇੰਪਰੂਵਮੈਂਟ ਕੀਤੀ ਆ ਸਾਰੇ ਲੋਕ ਮਹੱਲਾ ਕਲੀਨਿਕਾਂ ਦੇ ਵਿੱਚ ਫ੍ਰੀ ਦਵਾਈ ਦਾ ਆਨੰਦ ਲੈ ਰਹੇ ਨੇ ਜਿਹੜੀ ਉਹ ਬਿਮਾਰ ਬੰਦਾ ਹੁੰਦਾ ਉੱਥੇ ਪਹੁੰਚਦਾ ਲੱਖਾਂ ਹੀ ਲੋਕ ਉੱਥੇ ਫ੍ਰੀ ਇਲਾਜ ਕਰਾ ਚੁੱਕਿਆ ਸਾਰਿਆਂ ਨੂੰ ਕੁੱਲ ਮਿਲਾ ਕੇ ਇਹ ਲੋਕਾਂ ਨੇ ਦੇਖਿਆ ਤੇ ਦੇਖ ਕੇ ਆਮਾ ਦੀ ਪਾਰਟੀ ਨੇ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ 2027 ਦੀ ਵਿਧਾਨ ਸਭਾ ਚੋਣਾਂ ਦਾ ਸੀ ਕਹੀਏ ਕਿ ਇੱਕ ਟੈਸਤੀ ਆਮਾ ਦੀ ਪਾਰਟੀ ਦਾ ਜਿਵੇਂ ਹਰ ਜਿਹੜੀ ਜਿਮਨੀ ਚੋਣ ਹੁੰਦੀ ਹੈ ਉਹ ਮਤਲਬ ਜਿਹੜੀ ਪਾਰਟੀ ਰਾਜ ਕਰ ਰਹੀ ਜਾਂਦੀ ਹੈ ਉਹਨਾਂ ਦਾ ਉਹ ਟੈਸਟ ਹੀ ਹੁੰਦਾ ਹੈ ਤੇ ਮੈਨੂੰ ਇਹ ਲੱਗਦਾ ਵੀ ਅਸੀਂ ਟੈਸਟ ਦੇ ਵਿੱਚ ਘੱਟੋ ਘੱਟ ਵੀ 90% ਨੰਬਰ ਲੈ ਕੇ ਪਾਸ ਹੋਏ ਆ ਤੇ ਜਦੋਂ ਪੰਜਾਬ ਦੀ ਆਉਣ ਵਾਲੀ ਇਲੈਕਸ਼ਨ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਅਸੀਂ ਮਤਲਬ ਆਮ ਆਦਮੀ ਪਾਰਟੀ ਜਿਹੜੀ ਉਹ ਵੱਡੇ ਫਰਕ ਨਾਲ ਇਦਾਂ ਜਿੱਤ ਜਿੰਦੀਆਂ ਪਹਿਲਾਂ ਸਾਡੇ ਐਮਐਲਏ ਜਿੱਤਦੇ ਹੁੰਦੇ ਉਹ ਤੋਂ ਵੱਧ ਹੀ ਜਿੱਤ ਕੇ ਪੰਜਾਬ ਚ ਆਉਣਗੇ ਕਿਉਂਕਿ ਸਾਰੇ ਐਮਐਲਏ ਸਾਰੀ ਪਾਰਟੀ ਸਾਰੀ ਲੀਡਰਸ਼ਿਪ ਆ ਜਿਹੜੀ ਉਹ ਲੋਕਾਂ ਨੂੰ ਸਮਰਪਿਤ ਆ ਠੀਕ ਹੈ ਜੀੜ ਬਰਨਾਲੀ ਦੀ ਰਹਿ ਗਈ ਆ ਉਹਦੇ ਵਿੱਚ ਵੀ ਅਜੇ 5-6 ਰਾਉਂਡ ਬਾਕੀ ਪਏ ਨੇ ਤੇ ਮੈਨੂੰ ਲੱਗਦਾ ਵੀ ਬਰਨਾਲਾ ਸ਼ੀਟ ਵੀ ਆ ਜਿਹੜੀ ਸਾਡੀ ਉਹ ਆਉਣੀ ਤੈ ਆ ਡਵੈਲਪਮੈਂਟ ਜਿੱਤੀ ਆ ਜਿੱਤੀ ਆ ਔਰ ਦੂਸਰੀ ਗੱਲ ਇਹ ਹੈ ਬਈ ਡਵੈਲਪਮੈਂਟ ਦੇ ਨਾਲ-ਨਾਲ ਡਵੈਲਪਮੈਂਟ ਦੇ ਨਾਲ-ਨਾਲ ਜਿਹੜਾ ਲੋਕਾਂ ਨੂੰ ਦਾ ਜੀਵਨ ਪੱਧਰ ਉੱਚਾ ਚੁੱਕਣ ਦੀ ਗੱਲ ਕੀਤੀ ਆ এডਿਕੇਸ਼ਨ ਦੇ ਵਿੱਚ ਗੱਲ ਕੀਤੀ ਆ ਹੈਲਥ ਦੇ ਦੀ ਇੰਪਰੂਵਮੈਂਟ ਕੀਤੀ ਆ ਸਾਰੇ ਲੋਕ ਮਹੱਲਾ ਕਲੀਨਿਕਾਂ ਦੇ ਵਿੱਚ ਫ੍ਰੀ ਦਵਾਈ ਦਾ ਆਨੰਦ ਲੈ ਰਹੇ ਨੇ ਜਿਹੜੀ ਉਹ ਬਿਮਾਰ ਬੰਦਾ ਹੁੰਦਾ ਉੱਥੇ ਪਹੁੰਚਦਾ ਲੱਖਾਂ ਹੀ ਲੋਕ ਉੱਥੇ ਫ੍ਰੀ ਇਲਾਜ ਕਰਾ ਚੁੱਕਿਆ ਸਾਰਿਆਂ ਨੂੰ ਕੁੱਲ ਮਿਲਾ ਕੇ ਇਹ ਲੋਕਾਂ ਨੇ ਦੇਖਿਆ ਤੇ ਦੇਖ ਕੇ ਆਮਾ ਦੀ ਪਾਰਟੀ ਨੇ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ 2027 ਦੀ ਵਿਧਾਨ ਸਭਾ ਚੋਣਾਂ ਦਾ ਸੀ ਕਹੀਏ ਕਿ ਇੱਕ ਟੈਸ ਸੀ ਆਮਾ ਦੀ ਪਾਰਟੀ ਦੇ ਦੇਖੋ ਹਰ ਜਿਹੜੀ ਜਿੰਨੀ ਚੋਣ ਹੁੰਦੀ ਆ ਉਹ ਮਤਲਬ ਜਿਹੜੀ ਪਾਰਟੀ ਰਾਜ ਕਰ ਰਹੀ ਹੁੰਦੀ ਆ ਉਹਨਾਂ ਦਾ ਉਹ ਟੈਸਟ ਹੀ ਹੁੰਦਾ ਤੇ ਮੈਨੂੰ ਇਹ ਲੱਗਦਾ ਵੀ ਅਸੀਂ ਟੈਸਟ ਦੇ ਵਿੱਚ ਘੱਟੋ ਘੱਟ ਵੀ 90% ਨੰਬਰ ਲੈ ਕੇ ਪਾਸ ਹੋਏ ਆ ਤੇ ਜਦੋਂ ਪੰਜਾਬ ਦੀ ਆਉਣ ਵਾਲੀ ਇਲੈਕਸ਼ਨ ਆ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਅਸੀਂ ਮਤਲਬ ਆਮ ਆਦਮੀ ਪਾਰਟੀ ਜਿਹੜੀ ਉਹ ਵੱਡੇ ਫਰਕ ਨਾਲ ਇਦਾਂ ਜਿੱਤ ਜਿੰਦੀਆਂ ਪਹਿਲਾਂ ਸਾਡੇ ਐਮਐਲਏ ਜਿੱਤਦੇ ਹੁੰਦੇ ਉਹ ਤੋਂ ਵੱਧ ਹੀ ਜਿੱਤ ਕੇ ਪੰਜਾਬ ਚ ਆਉਣਗੇ ਕਿਉਂਕਿ ਸਾਰੇ ਐਮਐਲਏ ਸਾਰੀ ਪਾਰਟੀ ਸਾਰੀ ਲੀਡਰਸ਼ਿਪ ਆ ਜਿਹੜੀ ਉਹ ਲੋਕਾਂ ਨੂੰ ਸਮਰਪਿਤ ਆ ਠੀਕ ਹੈ